ਦੇਖੋ ਕਿਸ ਤਰ੍ਹਾਂ ਟਿੱਬਿਆਂ ਦੇ ਟਿੱਬੇ ਲੱਗੇ ਪਏ ਨੇ। ਇਹਨਾਂ ਨੂੰ ਤਾਂ ਦੇਖੋ ਚੰਗੀ ਲੱਗਦੀ ਹੈ ਸਨੋ ਇਹਨਾਂ ਨੂੰ। ਉਹ ਬਣਾ ਤਾ ਸਨੋ ਦੇ ਬੱਚਿਆਂ ਨੂੰ ਖੇਡਣ ਵਾਸਤੇ, ਨਾਲ ਨਾਲ ਬੱਚੇ ਲੱਗੇ ਪਏ ਸੀ, ਸਾਰਾ ਪਰਿਵਾਰ ਇੱਥੇ ਸਨੋ ਦੇ ਵਿੱਚ ਖੇਡਦੇ ਸੀਗੇ। ਤੇ ਆ ਇਹਨਾਂ ਨੇ ਸਨੋ ਦੇ ਦੇਖੋ ਕਿਸ ਤਰ੍ਹਾਂ ਦੇ ਬਣਾਏ ਆ। ਆਹ ਸਨੋ ਦੇ ਹੀ ਪਏ ਆ ਦੇਖੋ ਬਣਾਏ, ਖੁਰਦੇ ਨਹੀਂ ਹੈਗੇ ਕਿਉਂਕਿ ਠੰਡ ਆ ਨਾ, ਚਾਹੇ ਧੁੱਪ ਹੈਗੀ ਆ, ਧੁੱਪ ਨਾਲ ਵੀ ਨਹੀਂ ਖੁਰਦੇ। ਤੇ ਉਹ ਲਾਈਟਾਂ ਲੂਟਾਂ ਇਹਨਾਂ ਦੇ ਲੱਗੀਆਂ, ਹੱਥ ਨੇ ਚੰਗੀ ਕਰਦੇ ਆ ਇਹ। ਇਹ ਦਿਨ ਚੱਲਦੇ ਆ ਇਹਨਾਂ ਦੇ ਹੁਣ ਫਿਰ ਕ੍ਰਿਸਮਸ ਦੇ ਪੱਚੀ ਦਸੰਬਰ ਤੱਕ ਜੋਰਾਂ ਤੇ। ਇਹਨਾਂ ਨੂੰ ਤਾਂ ਸਨੋ ਬਹੁਤ ਵਧੀਆ ਲੱਗਦੀ ਹੈ। ਦੇਖੋ ਕਿਸ ਤਰ੍ਹਾਂ ਟਿੱਬੇ ਲੱਗੇ ਪਏ ਨੇ। ਆਹ ਰਸਤੇ ਤਾਂ ਜ਼ਰੂਰ ਸਾਫ਼ ਕਰਤੇ ਆ, ਨੂਣ ਦੁਬਾਰੇ ਵੀ ਪਾਇਆ ਪਿਆ ਥੱਲੇ। ਆਹ ਤੁਰਨ ਵਾਲਾ ਰਸਤਾ ਵੀ ਸਾਫ਼ ਕਰ ਗਿਆ, ਸੜਕਾਂ ਵੀ ਸਾਫ਼ ਨੇ। ਤੇ ਸਨੋ ਦੇ ਢੇਰ ਬਹੁਤ ਤਕੜੇ ਲੱਗ ਗਏ। ਪਹਿਲਾਂ ਦੇਖੋ ਦੋ ਤਿੰਨ ਕੁ ਦਿਨ ਆਪਾਂ ਪਹਿਲਾਂ ਵੀਡੀਓ ਪਾਈ ਸੀ, ਪੂਰੇ ਵਧੀਆ ਦਿਨ ਸੀਗੇ, ਭੋਰਾ ਸਨੋ ਦਾ ਨਹੀਂ ਸੀਗਾ। ਹੁਣ ਤਾਂ ਐਂ ਲੱਗ ਗਏ ਢੇਰ। ਚਾਰ ਚੁਫੇਰੇ। ਪਰ ਕੰਮਾਂ ਤੇ ਤੁਹਾਨੂੰ ਪਤਾ ਜਾਂਦੇ ਆ ਵਿੱਚ ਉਵੇਂ ਸਭ ਕੰਮਾਂ ਕਾਰਾਂ ਤੇ, ਗੱਡੀਆਂ ਸਾਫ਼ ਕਰ ਲੈਂਦੇ ਆ ਆਪਣੇ ਰਸਤੇ ਦੇਖੋ ਪੂਰੇ ਕਢਾਉਣ ਨੂੰ ਸਾਫ਼ ਆ ਗੱਡੀਆਂ ਦੇ ਇੱਥੋਂ ਚੱਕਤੀ ਇਹਨਾਂ ਨੇ। ਦਿਨ ਚੜ੍ਹੇ ਜਦੋਂ ਰਾਤ ਨੂੰ ਪਈ ਸੀਗੀ, ਤੜਕੇ ਚੱਕਤੀ। ਦੇਖੋ ਸਾਰਾ ਘਾਹ ਘੂਹ ਸੀਗਾ ਜਿਹੜਾ ਇੱਥੇ ਘਾਹ ਲੱਗਿਆ ਸੀਗਾ ਘਰਾਂ ਦੇ ਮੂਹਰੇ, ਸਭ ਦੱਬਿਆ ਗਿਆ। ਢੇਰਾਂ ਦੇ ਢੇਰ ਸਨੋ ਦੇ।
ਆਹ ਤਾਂ ਪੱਤੇ ਪਹਿਲਾਂ ਹੀ ਦਰਖਤਾਂ ਦੇ ਝੜ ਗਏ ਸੀਗੇ, ਦੇਖੋ ਠੰਡ ਹੋਣ ਨਾਲ ਹੀ, ਹਨਾ। ਇਹਨਾਂ ਦੇ ਤਾਂ ਪੱਤਾ ਪੁੱਤਾ ਪਹਿਲਾਂ ਹੀ ਨਹੀਂ ਸੀਗਾ। ਆਹ ਜਿਹੜਾ ਦਰਖਤ ਨੇ, ਇਹਨਾਂ ਦੇ ਪੱਤੇ ਸੀਗੇ, ਇਹਨਾਂ ਦੇ ਉੱਤੇ ਵੀ ਪੱਤਿਆਂ ਤੇ ਜੰਮੀ ਪਈ ਆ ਹੁਣ ਤਾਂ ਬਹੁਤ। ਇਹ ਵੀ ਸ਼ਾਇਦ ਸੁੱਕ ਜਾਣਗੇ ਪੱਤੇ। ਊਂ ਪਹਿਲਾਂ ਇਹ ਹਰੇ ਸੀਗੇ, ਹਰੇ ਬਾਈ ਮਾਰਦੇ ਸੀ। ਆਹ ਦੇਖੋ, ਸਾਰੇ ਦਰਖਤਾਂ ਦੇ ਉੱਤੇ ਜੰਮੀ ਪਈ ਆ ਇਹਨਾਂ ਦੇ। ਹੁਣ ਖੜੇ ਹਰੇ ਆ ਇਹ, ਹੁਣ ਤਾਂ ਭਾਵੇਂ ਸੁੱਕ ਜਾਣੇ। ਬਹੁਤ ਕਰੜੇ ਆ, ਠੰਡ ਝੱਲਦੇ ਆ ਇਹ ਬਰਫ਼ ਨੂੰ, ਹਨਾ। ਆਹ ਬੂਝੇ ਬਾਝੇ ਵਿੱਚ ਫੁੱਲਾਂ ਵਾਲੇ ਇਹ ਆ ਜਿਹੜੇ ਸੁੱਕਦੇ ਨਹੀਂ ਹੈਗੇ। ਕੁਛ ਜਿਹੜੇ ਦਰਖਤ ਪਹਿਲਾਂ ਹਰੇ ਹੁੰਦੇ ਸੀ, ਇਹ ਸਾਰੇ ਪੱਤੇ ਸਿੱਟ ਗਏ, ਝੜ ਗਏ ਤਾਂ ਪਹਿਲਾਂ ਹੀ ਠੰਡ ਨਾਲ। ਦੇਖੋ ਕਿਸ ਤਰ੍ਹਾਂ ਉਹ ਦੂਰ ਦੂਰ ਤੱਕ ਦੀ ਜੰਮੀ ਪਈ ਛੱਤਾਂ ਦੇ ਉੱਤੇ। ਦੇਖੋ ਦਰਖਤਾਂ ਦੇ ਵਿੱਚ ਵੀ ਕਿੱਦਾਂ ਕਿੰਨੀ ਸਨੋ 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 ਪਈ ਆ ਚਾਰ ਚੁਫੇਰੇ। ਇੱਕ ਰਸਤੇ ਬਸ ਜ਼ਰੂਰ ਆ ਲੰਘਣ ਵਾਲੇ ਸਾਫ਼ ਕਰਤੇ। ਆਹ ਰੋਡ ਵਧੀਆ ਚੱਲ ਰਹੇ ਆ, ਦੇਖ ਆਵਾਜਾਈ ਪੂਰੀ ਵਧੀਆ ਚੱਲਦੀ ਹੈ, ਕੋਈ ਦਿੱਕਤ ਨਹੀਂ ਕਿਸੇ ਕਿਸਮ ਦੀ। ਆਹ ਦੇਖੋ ਕਿੱਦਾਂ।